ਭਾਨੀ ਮਾਰਾਂ ਦੇ ਘਰ ਅੱਗੇ ਜਾ ਕੇ ਵਿਆਹ ਵਾਲੇ ਮੁੰਡੇ ਨੇ ਚੱਕ ਤੇ ਫੱਟੇ, ਆਪਣਾ ਘਰ ਛੱਡ ਕੇ ਭਾਨੀ ਮਾਰਾਂ ਨੂੰ ਲੁਕਣਾ ਪਿਆ ਗੁਆਂਢੀਆਂ ਦੇ ਘਰੇ। ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਜੋ ਕਿ ਬਿਨਾਂ ਗੱਲ ਤੋਂ ਰਿਸ਼ਤਿਆਂ ਵਿੱਚ ਭਾਨੀ ਮਾਰ ਦਿੰਦੇ ਨੇ ਤੇ ਵਧੀਆ ਰਿਸ਼ਤੇ ਵੀ ਸਿਰੇ ਚੜ੍ਹਨ ਨਹੀਂ ਦਿੰਦੇ। ਇਸੇ ਤਰ੍ਹਾਂ ਹੀ ਇਸ ਮੁੰਡੇ ਨਾਲ ਹੋਇਆ ਸੀ। ਦਰਅਸਲ ਇਸ ਮੁੰਡੇ ਦਾ ਜਦੋਂ ਵੀ ਰਿਸ਼ਤਾ ਹੋਣ ਲੱਗਦਾ ਸੀ ਤਾਂ ਪਿੰਡ ਦੇ ਹੀ ਕੁਝ ਲੋਕ ਇਸ ਦਾ ਰਿਸ਼ਤਾ ਸਿਰੇ ਚੜ੍ਹਨ ਨਹੀਂ ਦਿੰਦੇ ਸੀ। ਦੇਖ ਦਿਖਾਈ ਤੋਂ ਬਾਅਦ ਹੀ ਇਸ ਮੁੰਡੇ ਨੂੰ ਰਿਸ਼ਤੇ ਤੋਂ ਜਵਾਬ ਮਿਲ ਜਾਂਦਾ ਸੀ, ਕਿਉਂਕਿ ਜੋ ਭਾਨੀ ਮਾਰ ਰਹੇ ਸੀ ਉਹਨਾਂ ਦੇ ਆਪਣੇ ਮੁੰਡੇ ਦਾ ਵੀ ਰਿਸ਼ਤਾ ਨਹੀਂ ਹੋ ਰਿਹਾ ਸੀ। ਪਰ ਜਦੋਂ ਅਖੀਰ ਇਸ ਮੁੰਡੇ ਦਾ ਰਿਸ਼ਤਾ ਸਿਰੇ ਚੜ੍ਹਿਆ ਤਾਂ ਇਹ ਮੁੰਡਾ ਆਪਣੀ ਬਰਾਤ ਬੜੇ ਧੂਮ ਧੜੱਕੇ ਨਾਲ ਲੈ ਕੇ ਗਿਆ। ਬਰਾਤ ਵਿੱਚ ਇੱਕ ਡੀਜੇ ਵਾਲੀ ਗੱਡੀ ਤੇ ਇੱਕ ਰਥ ਵੀ ਲੈ ਕੇ ਗਿਆ ਅਤੇ ਜੋ ਭਾਨੀ ਮਾਰ ਰਹੇ ਸੀ ਉਹਨਾਂ ਦੇ ਘਰ ਅੱਗੇ ਜਾ ਕੇ ਡੀਜੇ ਲਾ ਕੇ ਰਥ ਤੇ ਖੜ੍ਹ ਕੇ ਨੱਚਣ ਲੱਗਾ। ਪਰ ਭਾਨੀਮਾਰ ਤਾਂ ਬਰਾਤ ਆਉਂਦੀ ਦੇਖ ਪਹਿਲਾਂ ਹੀ ਆਪਣਾ ਘਰ ਛੱਡ ਕੇ ਗੁਆਂਢੀਆਂ ਦੇ ਘਰ ਵਿੱਚ ਲੁਕ ਗਏ ਅਤੇ ਜਦੋਂ ਬਰਾਤ ਉੱਥੋਂ ਤੁਰੀ ਤਾਂ ਮੁੰਡਾ ਉੱਚੀ ਦੇਣੇ ਕਹਿੰਦਾ ਕਿ ਮੇਰਾ ਤਾਂ ਹੋ ਗਿਆ, ਹੁਣ ਤੁਸੀਂ ਆਪਣੇ ਮੁੰਡੇ ਦਾ ਕਰਕੇ ਦਿਖਾਇਓ। ਤੁਹਾਡੇ ਇਹਨਾਂ ਭਾਨੀ ਮਾਰਾਂ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।